ਪੂਰਾ ਗੋਰਾ ਗੋਰਾ ਨੰਗਲ।
ਪੂਰਾ ਗੋਰਾ। ਕਿਹੜਾ ਪਿੰਡ ਆ? ਨੰਗਲ। ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਬਾਈ? ਉਮੀਦ ਕਰਦਾ ਸਾਰੇ ਭਰਾ ਵਧੀਆ ਹੋਣਗੇ। ਕੀ ਹਾਲ ਆ ਬਾਈ? ਤੇ ਆ ਬਾਈ ਭਰਾ ਅੱਜ ਕੁੱਸੇ ਜਾਨਵਰ ਛੱਡਿਆ ਵਾ ਸੀ ਤੇ ਜਾਨਵਰ ਨੇ ਬਾਈ ਗੱਲਾਂ ਕਰਾਤੀਆਂ ਉੱਡ ਕੇ। ਕਬੂਤਰੀ ਆ ਵੀਰੇ ਕਿ ਕਬੂਤਰ?
ਕਬੂਤਰੀ।
ਕਬੂਤਰੀ ਆ ਬਾਈ। ਜਾਨਵਰ ਢਾਂਗੀ ਚੜਿਆ ਤੇ ਲਟ ਲਟ ਕਰਕੇ ਬਾਈ ਉੱਡਿਆ ਜਾਨਵਰ। ਤੇ ਇਹ ਭਰਾ ਦੇ ਘਰੋਂ ਸੀ। ਤੇ ਕੀ ਹਾਲ ਆ ਬਾਈ?
ਵਧੀਆ।
ਤੇ ਭਰਾ ਇਹ ਕਿਵੇਂ ਜਾਨਵਰ ਕਿਹੜੇ ਕਬੂਤਰਾਂ ਚ ਬਾਈ?
ਹਜ਼ਾਰ ਵਾਲੇ।
ਹਜ਼ਾਰ ਵਾਲੇ ਕਬੂਤਰਾਂ ਚ। ਵਾਕਈ ਬਈ ਇਹਨੇ ਹਜ਼ਾਰ ਵਾਲੇ ਕਬੂਤਰਾਂ ਵਾਲੀ ਗੱਲਬਾਤ ਹੀ ਕਰੀ। ਇਹ ਪਹਿਲੀ ਬਾਜੀ ਉੱਡਿਆ ਬਾਈ?
ਜਾਂਦੇ ਨਹੀਂ ਬਾਈ, ਨਿੱਕੇ ਨਿੱਕੇ ਪਿੰਡਾਂ, ਨਿੱਕੇ ਨਿੱਕੇ ਪਿੰਡਾਂ।
ਅੱਛਾ ਬਾਈ, ਇਹ ਬਾਈ ਪਹਿਲੀ ਬਾਜੀ ਉੱਡਿਆ ਜਾਂ ਫਿਰ?
ਪਹਿਲੀ ਬਾਜੀ ਇਹਦਾ ਭਰਾ ਤਿੰਨ ਬਾਜੀਆਂ ਲਗਾਤਾਰ ਜਿੱਤਿਆ।
ਵਾਹ ਜੀ ਵਾਹ, ਐਸੇ ਸੀਜ਼ਨ ਸੀ?
ਹਾਂ, ਲਗਾਤਾਰ। ਨਾ ਨਾ, ਪਿਛਲੇ ਸੀਜ਼ਨ ਕਹਿਰ ਕਹਿਰ ਵਾਲੀਆਂ ਬਾਜੀਆਂ।
ਅੱਛਾ
ਇੱਕ ਦੁੱਸਰ ਵਾਲੀ ਗਿਆਰਾਂ ਨੂੰ, ਦਸ ਨੂੰ ਛੱਡਿਆ, ਗਿਆਰਾਂ ਨੂੰ ਬੰਦ, ਬਾਰਾਂ ਨੂੰ ਫੇਰ ਕੱਲਾ ਰਿਹਾ, ਫੇਰ ਤੇਰਾਂ ਦੀ ਰੈਸਟ ਪਾ ਕੇ ਚੌਦਾਂ ਨੂੰ, ਪੰਦਰਾਂ ਨੂੰ ਫੇਰ ਉੱਡਿਆ, ਲਗਾਤਾਰ ਉੱਡੇ।
ਅੱਛਾ ਜੀ, ਹੂੰ ਵਾਹ ਜੀ ਵਾਹ।
ਸ਼ਾਹ ਅੱਖੇ ਤੇ ਖੱਟੀਆਂ ਦੇ ਤੇ ਚਿੱਟੀਆਂ ਦੇ ਕੱਢਦੇ।
ਹੈਂ ਅੱਛਾ ਜੀ, ਹਜੇ ਵੀ ਬਾਈ ਜਾਨ ਚ ਪਿਆ ਯਾਰ ਜਾਨਵਰ ਹਨਾ। ਇੰਨੀ ਨਹੀਂ ਡਾਊਨ ਹੋਈ ਇਹ ਜਿਵੇਂ ਹੁਣ ਹੱਥਾਂ 'ਚੋਂ ਛੁੱਟੀ ਜਾਂਦੀ ਹੈ ਨਾ।
ਨਹੀਂ ਨਹੀਂ, ਡਾਊਨ ਤਾਂ ਹੈ ਨਹੀਂ।
ਇਹ ਆਪ ਹੀ ਸਾਂਭ ਦਿੰਦੇ ਹੋ ਬਾਈ?
ਨਹੀਂ ਨਹੀਂ, ਇਹ ਸਾਂਭੀ ਸੀਗੀ ਉਹਨਾਂ ਨੇ ਦੂਜਾ।
ਹੈਂ ਅੱਛਾ। ਤੇ ਬਾਈ ਆਪਣੇ ਆਪਦੇ ਘਰੋਂ ਹੀ ਆ ਇਹ?
ਹਾਂ ਵੀਰੇ, ਘਰੋਂ।
ਕਿੱਥੋਂ ਲਿਆਂਦੀ ਬਾਈ ਆਪਾਂ ਜਾਨਵਰ?
ਇਹ ਵੀਰੇ ਯਾਰ ਮੈਂ ਨਾ ਤੈਨੂੰ ਸਹੀ ਗੱਲ ਆ, ਗੋਲੇ ਨਾਲ ਕਬੂਤਰ ਗੋਲਿਆਂ ਨਾਲ ਰਹਿੰਦਾ, ਉਹਨਾਂ ਚੋਂ ਫੜਿਆ।
ਅੱਛਾ ਅੱਛਾ, ਕਬੂਤਰ ਗੋਲ ਲੈਣਾ ਸੀ।
ਹਾਂ, ਚਿੱਟੀਆਂ ਦਾ ਕਬੂਤਰੀ ਸ਼ਾਹ।
ਤੇ ਕਬੂਤਰੀ ਕਬੂਤਰੀ ਕਿਹੜੀ ਸੀ? ਸ਼ਾਹ ਅੱਖੀ ਲਾਤੀ, ਉਹੀ ਲਾਤੇ ਹੈ।
ਹਾਂ ਹਾਂ,
ਕਦੋਂ ਕਦੋਂ ਕਦੀ ਗੱਲ ਹੈ ਇਹ?
ਹੋ ਗਏ ਬਾਰਾਂ ਤੇਰਾਂ ਸਾਲ ਹੋ ਗਏ।
ਉਦੋਂ ਦੀ ਨਸਲ ਬਣੀ ਵੀ ਆ।
ਹਾਂ।
ਲਓ ਬਾਈ, ਬਾਈ ਨੇ ਆਪਦੀ ਆਪ ਨਸਲ ਤਿਆਰ ਕੀਤੀ ਵੀ ਆ। ਤੇ ਆਹ ਦੇਖ ਸਕਦੇ ਹੋ ਬਾਈ ਜਾਨਵਰ, ਅੱਜ ਕੁੱਸੇ ਪਿੰਡ ਬਾਜੀ ਸੀ ਬਾਈ, ਤਸੱਲੀਆਂ ਕਰਾ ਦੀਆਂ। ਤੇ ਡਾਈ ਆ ਬਾਈ ਇਹਦੀ ਕੋਈ ਐਡੀ ਖਤਰਨਾਕ ਡਾਈ ਬਾਈ, ਸਾਰਿਆਂ ਦੇ ਉੱਤੇ ਖੜ ਕੇ ਉੱਡਿਆ ਬਾਈ ਜਾਨਵਰ। ਆਹ ਬਾਈ ਦੀ ਕਬੂਤਰੀ ਦਾ ਦੇਖ ਸਕਦੇ ਹੋ, ਹਜੇ ਵੀ ਬਾਈ ਜਾਨ ਚ ਆ। ਨਹੀਂ ਕਬੂਤਰ ਪੁੱਠੇ ਹੋ ਜਾਂਦੇ ਆ। ਤੇ ਪੂਰੀ ਚੰਗੀ ਆ ਕਬੂਤਰੀ। ਮੈਨੂੰ ਲੱਗਦਾ ਪਾਣੀ ਪਿਆ ਤੈਨੂੰ ਹੁਣ। ਹਾਂਜੀ ਮੈਂ ਕਿੱਧਰ ਗਿਆ? ਕੋਈ ਨਾ ਕੋਈ ਨਾ। ਹਾਂਜੀ ਮਿੱਤਰੋ, ਕੀ ਹਾਲ ਆ ਬਾਈ?
ਇਹਦੀ ਬੋਤਲ ਗਈ ਉਹਨੂੰ ਥੱਲੇ ਪਿਆ ਸੀ।
ਆਹ ਸੀ ਭਰਾ ਮੇਰੇ ਕੁੱਸੇ ਬਾਜੀ ਦਾ ਸੀਨ ਲਾਸਟ ਟਾਈਮ, ਬਿਲਕੁਲ ਹੀ ਮਤਲਬ ਕਿ ਬਾਜੀ ਤਾਂ ਨਿਬੜ ਚੁੱਕੀ ਆ ਬਾਈ। ਤੇ ਪਰ ਕਬੂਤਰ ਨੇ ਬਾਈ ਉੱਡਣ ਵਾਲਾ ਰਿਕਾਰਡ ਤੋੜਤਾ। ਆ ਆ ਗਿਆ ਬਾਈ ਕਬੂਤਰ ਨੇ ਸਿਰਾ ਲਾਤਾ ਬਾਈ ਸਾਰੀ ਬਾਜੀ ਤੇ, ਕੱਲਾ ਹੀ ਫਿਰਦਾ ਬੁੱਕਦਾ। ਢਾਂਗੀਆਂ ਸਾਰੇ ਪਿੰਡ 'ਚ ਲੱਗੀਆਂ ਤੇ ਆਪਦੀ ਢਾਂਗੀ ਵੀ ਲੱਗੀ ਹੋਈ ਆ। ਬਹਿਣ ਦਾ ਨਾਂ ਕੋਈ ਨਹੀਂ ਲੈਂਦਾ ਬਾਈ।